ਹਾਂ, ਇਦੋਂ ਪਹਿਲਾਂ ਤੁਸੀਂ ਆਪ ਕਹਿ ਰਹੇ ਹੋ ਕਿ ਉਹਨਾਂ ਨੇ ਨਾ ਤਾਂ ਤੁਹਾਨੂੰ ਸੁਣਿਆ, ਨਾ ਲੋਕਾਂ ਨੂੰ ਸੁਣਿਆ, ਠੀਕ ਹੈ ਨਾ, ਕਿਸੇ ਨੂੰ ਸੁਣਿਆ ਹੀ ਨਹੀਂ ਉਹਨਾਂ ਨੇ, ਆਪਣੇ ਆਪ ਨੂੰ ਸੁਣਿਆ ਬਸ ਉਹਨਾਂ ਨੇ, ਜਾਂ ਆਪਣੇ ਰਿਸ਼ਤੇਦਾਰਾਂ ਨੂੰ ਸੁਣਿਆ, ਹੋਰ ਤਾਂ ਕਿਸੇ ਨੂੰ ਸੁਣਿਆ ਨਹੀਂ ਉਹਨਾਂ ਨੇ। ਸੋ ਇਸ ਕਰਕੇ ਕਿਉਂਕਿ ਮੈਂ ਧਰਤੀ ਤੋਂ ਆਇਆ, ਸਾਨੂੰ ਪਤਾ ਹੈ, ਅਸੀਂ ਸਾਈਕਲਾਂ 'ਤੇ ਦਸਵੀਂ ਕੀਤੀ ਹੈ, ਸਾਨੂੰ ਸੜਕਾਂ ਟੁੱਟੀਆਂ 'ਤੇ ਵੀ ਜਾਂਦੇ ਹਾਂ, ਅੱਜ ਵੀ ਜਾਂਦੇ ਹਾਂ ਕਈ ਵਾਰੀ, ਸੜਕਾਂ ਬਹੁਤ ਹਜੇ ਉਹੀ ਤਾਂ ਠੀਕ ਕਰਨੀਆਂ ਨੇ। ਅਤੇ ਸਾਨੂੰ ਲੋਕਾਂ ਦੀਆਂ ਵੀਡੀਓ ਵੀ ਆ ਜਾਂਦੀਆਂ ਨੇ ਵੀ ਸਾਡਾ ਦੇਖ ਲਓ ਜੀ ਕੀ ਹਾਲ ਹੋਇਆ ਪਿਆ। ਸੋ ਉਹਦੇ 'ਚ ਮੈਂ ਕੋਈ ਐ ਨਹੀਂ ਕਹਿੰਦਾ ਕਿ ਮੈਂ ਤੁਹਾਨੂੰ ਬਲੇਮ ਕਰਦਾ, ਤੁਹਾਡੇ 'ਤੇ ਜਦੋਂ ਪ੍ਰੈਸ਼ਰ ਹੀ ਇੰਨਾ ਪੈਂਦਾ ਹੈ ਤਾਂ ਸਿਸਟਮ ਨਹੀਂ ਨੋਚ ਲਏ ਪਹਿਲਾਂ ਹੀ, ਤਾਂ ਫਿਰ ਉਹ ਜਦੋਂ ਬਚਿਆ ਹੀ ਨਹੀਂ ਕੁਛ, ਫਿਰ ਕੀ ਕਰੋਗੇ? ਸੋ ਇਸ ਕਰਕੇ ਇਹ ਸਾਡੇ ਬਿਹਾਫ 'ਤੇ ਗਰੰਟੀ ਹੈ ਕਿ ਤੁਹਾਨੂੰ ਕੋਈ ਮਤਲਬ ਇੰਜੀਨੀਅਰ, ਤੁਹਾਨੂੰ ਕੋਈ ਅਫਸਰ ਜਿਹੜਾ ਚਾਹੇ ਪੀ ਡਬਲਿਊ ਡੀ ਦਾ ਚਾਹੇ ਜਿਹੜਾ ਕੋਈ ਤੁਹਾਨੂੰ ਕਹਿ ਜੇ ਵੀ ਮੈਨੂੰ ਆਹ ਦੇ ਦੇ, ਜੋ ਮੈਨੂੰ ਪੰਜ ਪੈਸੇ ਮੇਰੇ ਚੋਂ ਦਸ ਪੈਸੇ ਮੇਰੇ, ਤੁਸੀਂ ਸਾਨੂੰ ਦੱਸ ਦਿਓ, ਉਹ ਉਹਦੇ ਪੰਜ ਦਸ ਪੈਸੇ ਉਹਦਾ ਹਿਸਾਬ ਅਸੀਂ ਆਪੇ ਕਰ ਲਾਂਗੇ। ਉਹ ਤੁਸੀਂ ਦੇਖਿਆ ਵੀ ਹੋਣਾ ਪਿੱਛੇ ਜੇ ਆਪਾਂ ਕੀਤਾ ਵੀ ਹੈ ਕਈ ਅਫਸਰਾਂ ਦਾ, ਜਿਹੜੇ ਪੰਜ ਦਸ ਪੈਸੇ ਇੱਕ ਪਰਸੈਂਟ ਦੋ ਪਰਸੈਂਟ ਲੈਂਦੇ ਸੀ, ਅਤੇ ਆਪਾਂ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ, ਉਹਨਾਂ ਦਾ ਜਿਹੜਾ ਐਕਸ਼ਨ ਲੈ ਲਿਆ, ਹੁਣ ਠੀਕ ਨੇ ਉਹ। ਸੋ ਇਹ ਵੀ ਇੱਕ ਸੇਵਾ ਹੀ ਹੈ। ਦੇਖੋ, ਇਕੱਲੀ ਸੇਵਾ ਜਿਹੜੀ ਆ ਉਹ ਮਤਲਬ ਉਹ ਕੋਈ ਕਿਸੇ ਨੂੰ ਰੋਟੀ ਖਵਾ ਕੇ ਜਾਂ ਕਿਸੇ ਨੂੰ ਕੋਈ ਹੋਰ ਦਾਨ ਕਰਕੇ ਨਹੀਂ, ਆਹ ਵੀ ਸੇਵਾ ਹੀ ਇੱਕ ਕਿ ਸੜਕਾਂ ਵਧੀਆ ਹੋਣਗੀਆਂ, ਲੋਕਾਂ ਦਾ ਆਉਣਾ ਜਾਣਾ ਸੌਖਾ ਹੋ ਜਾਊਗਾ। ਐਮਰਜੈਂਸੀ ਜਾਂਦੇ ਆ ਬਹੁਤ ਸਾਰੇ ਲੋਕ, ਜਿੱਥੇ ਘੰਟਾ ਲੱਗਦਾ ਹੈ ਨਾ, ਉੱਥੇ ਅੱਧਾ ਘੰਟਾ ਲੱਗ ਜੂਗਾ, ਸੜਕ ਵਧੀਆ ਹੋਊਗੀ, ਹੈ ਨਾ, ਕਿਸੇ ਦੀ ਜਾਨ ਬਚ ਸਕਦੀ ਹੈ, ਹਸਪਤਾਲ ਪਹੁੰਚਣਾ ਜਾਂ ਕੋਈ ਬਿਮਾਰ ਹੋ ਗਿਆ ਜਾਂ ਕੁਛ ਹੋਰ। ਸੋ ਇਸ ਕਰਕੇ ਸਾਡਾ ਇਹ ਤੁਹਾਨੂੰ ਮਿਲਣ ਦਾ ਇਹ ਆਈਡੀਆ ਸੀਗਾ ਕਿ ਤੁਹਾਡੇ ਵਾਲੇ ਪਾਸਿਓਂ ਸਾਨੂੰ ਉਮੀਦ ਹੈ ਕਿ ਤੁਸੀਂ ਆਪਣੇ ਵੱਲੋਂ ਬੈਸਟ ਕਰੋਗੇ, ਪੰਜਾਬ ਦਾ ਕੰਮ ਸਮਝ ਕੇ ਕਰੋਗੇ, ਔਰ ਸਾਡੇ ਵਾਲੇ ਪਾਸਿਓਂ ਮਟੀਰੀਅਲ ਪ੍ਰੋਵਾਈਡ ਕਰਾਉਣਾ ਔਰ ਤੁਹਾਨੂੰ ਵਧੀਆ ਮਾਹੌਲ ਦੇਣਾ ਕੰਮ ਕਰਨ ਦਾ, ਉਹ ਸਾਡਾ ਕੰਮ ਹੈ, ਉਹਦੇ ਵੱਲੋਂ ਕਮੀ ਨਹੀਂ ਆਊਗੀ। ਔਰ ਕੁਛ ਅਸੀਂ ਹੁਣ ਥੋੜ੍ਹਾ ਜਿਹਾ ਮਿੱਟੀ ਦਾ ਜਿਵੇਂ ਕਿਹਾ ਉਹ ਕਰਤਾ, ਚੇਂਜ ਕਰਤਾ। ਰਾਮਵੀਰ ਜੀ, ਕਿਹੜੇ ਪੰਜ ਕਿਲੋਮੀਟਰ ਤੱਕ ਦੀ ਪੰਜ ਕਿਲੋਮੀਟਰ ਤੱਕ ਦੀ ਲੀਡ ਦੇਤੀ, ਪੰਜ ਕਿਲੋਮੀਟਰ ਤੋਂ ਲਿਆ ਸਕਦੇ ਹੋ ਤੁਸੀਂ, ਮਿੱਟੀ ਨਹੀਂ ਪਾਉਣ। ਉਹ ਮੈਨੂੰ ਪਤਾ ਉਹ ਕ- ਕਈ ਵਾਰੀ ਇੰਨੀ ਉੱਚੀ ਹੋ ਜਾਂਦੀ ਹੈ ਉਹ ਕਿਨਾਰੀ, ਕਈ ਸਕੂਟਰਾਂ ਵਾਲੇ ਰਾਤ ਨੂੰ ਸਾਈਡ ਸੂਟ ਦੇਣ ਵੇਲੇ ਡਿੱਗ ਵੀ ਪੈਂਦੇ ਆ, ਹਨਾ। ਉਹ ਉਹਨੂੰ ਬਿਲਕੁਲ ਪ੍ਰੋਪਰ ਦੇਖੋ, ਆਪਾਂ ਦਰਖਤ ਲਾਉਂਦੇ ਆ, ਉਹਨੂੰ ਥਾਪੜਦੇ ਆ ਨਾ ਪਹਿਲਾਂ ਉਹਦੀ ਜੜ ਨੂੰ ਇਦਾਂ। ਉਹ ਇਹ ਵੀ ਸੜਕ ਵੀ ਸ- ਇੱਕ ਦਰਖਤ ਵਾਂਗੂ ਹੀ ਹੈ, ਆਲੇ ਦੁਆਲੋਂ ਜੇ ਉਹਨੂੰ ਸਪੋਰਟ ਹੋਊਗੀ ਤਾਂ ਉਹ, ਹਨਾ। ਤੇ ਆ ਵੀ ਅਸੀਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ, ਪੰਚਾਇਤਾਂ ਨੂੰ, ਕਿ ਭਾਈ ਜਿਹੜਾ ਰਸਤਾ ਆਲੇ ਦੁਆਲੇ ਹੈ ਨਾ, ਉਹ ਛੱਡੋ। ਉਹਦੇ ਨਾਲ ਕੋਈ ਪਤਾ ਕੀ ਹੈ, ਮੈਂ ਤਾਂ ਆਪ ਟਰਾਲ- ਟਰੈਕਟਰ ਨਾਲ ਵਾਹੁੰਦਾ ਰਿਹਾ, ਐਵੇਂ ਗੁਆਂਢੀਆਂ ਦੀ ਵੱਟ ਕਨੀ ਇੱਕ ਤਵੀ ਜੀ ਕੱਢ ਦੇਣੀ ਹੈ ਵੀ ਇੰਨਾ ਕੁ ਤਾਂ ਫੋਰ ਆ ਗਿਆ, ਇਹਦੇ ਨਾਲ ਪਤਾ ਨਹੀਂ ਕੀ, ਚਾਰ ਬੱਲੀਆਂ ਨਹੀਂ ਵੱਧਦੀਆਂ ਉਹਦੇ ਨਾਲ, ਉਹਦੇ ਨਾਲ ਕੀ ਪ੍ਰੋਡਕਸ਼ਨ ਵਧਣੀ ਹੈ। ਸੋ ਇਹ ਜਿਹੜੀਆਂ ਸੜਕਾਂ ਦਾ ਸਾਈਡ ਦੇਣ ਦੀ, ਹੁਣ ਕਈ ਜਗ੍ਹਾ ਤੇ ਇਸ ਤਰ੍ਹਾਂ ਹੈ, ਕਾਗਜ਼ਾਂ 'ਚ ਤਾਂ ਸੜਕ ਦੀ ਜਗ੍ਹਾ ਇੰਨੀ ਹੈ ਤੇ ਸੜਕ ਤੇ ਜਦੋਂ ਜਾਂਦੇ ਆ ਤਾਂ ਜਾ ਕੇ ਬੈਕ ਲਾਉਣੀ ਪੈਂਦੀ ਹੈ ਗੱਡੀ, ਜਾਂ ਮੂਹਰੋਂ ਗੱਡੀ ਦੇਖ ਕੇ ਪਹਿਲਾਂ ਹੀ ਖੜਾਉਣੀ ਪੈਂਦੀ ਹੈ ਸਾਈਡ ਨੂੰ, ਸਾਈਡ ਦੇਣ ਨੂੰ ਜਗ੍ਹਾ ਨਹੀਂ ਹੈਗੀ। ਸੋ ਸਾਰਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਆਲੇ ਦੁਆਲੇ ਵੀ ਜਿਹੜਾ ਜ- ਜਗ੍ਹਾ, ਦਰਖਤ ਵੀ ਲਾਵਾਂਗੇ ਆਲੇ ਦੁਆਲੇ, ਪੰਚਾਇਤਾਂ ਨੂੰ ਬੇਨਤੀ ਕਰਕੇ ਆਪਾਂ ਛੁਡਾ ਲਾਂਗੇ।